27 April ਨੂੰ Amritsar ਦੇ ਵਿੱਚ ਇੱਕ gay pride ਹੋ ਰਹੀ ਹੈ ਜਿਸ ਦਾ ਸਿੱਖ ਜਥੇਬੰਦੀਆਂ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੇ ਜਿਹੜਾ ਗੰਧਿਆ ਉਹ Amritsar ਸ਼ਹਿਰ ਦੇ ਵਿੱਚ ਨਹੀਂ ਪੈਣ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਸਿੰਗਾ ਨੇ ਵੀਡੀਓ ਭੇਜੀ ਹੈ ਕਿ 27 April ਨੂੰ ਇੱਕ Amritsar ਸਾਹਿਬ ਵਿੱਚ gay pride ਹੋ ਰਹੀ ਹੈ। ਸਾਡੇ ਵੱਲੋਂ ਸਖਤ ਸ਼ਬਦਾਂ ਵਿੱਚ ਚੇਤਾਵਨੀ ਹੈ। ਜਿਹੜੇ ਲੋਕ ਇਹ ਕਰ ਰਹੇ ਨੇ ਕਰਵਾ ਰਹੇ ਨੇ ਬਿਲਕੁਲ ਇਹ ਗੇਪਰੇਡ ਅਮਰਸਾ ਸਾਹਿਬ ਵਿੱਚ ਕਿ ਨਹੀਂ ਹੋਊਗੀ ਨਹੀਂ ਹੁੰਦੀ ਜਾਊਗੀ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਲਾਂਡਰ ਨੂੰ ਮੈਂਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ਼ਹੀਦ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ ਅਜਾ ਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਗੰਦ ਅਸੀਂ ਨਾ ਪੈਂਡਤਾ ਅਸੀਂ ਨਾ ਪੈਂਣ ਦਵਾਂਗੇ ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਆ ਕਿ ਬਿਨਾਂ ਦੇਰੀ ਕੀਤੇ 27 April ਨੂੰ ਹੋ ਰਏ ਇਸ ਗੇਪਲੇਨ ਨੂੰ ਰੋਕਿਆ ਜਾਵੇ। ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ ਕਿ ਫਰਜ ਪ੍ਰਸ਼ਾਸਨ ਦਾ ਬੰਦਾ ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ੍ਰੀ ਅਮਰitsar ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ ਇਸ ਗੇਪਲੇਨ ਨੂੰ ਬਿਨਾਂ ਦੇਰੀ ਕੀਤੇ ਕੈਨਸਲ ਕੀਤਾ ਜਾਵੇ। ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤੇ ਤੁਸੀਂ ਇਹ ਪ੍ਰੋਗਰਾਮ ਕੈਨਸਲ ਕਰ ਦਿਓ ਨਹੀਂ ਤੇ ਮਹਾਰਾਜ ਕਿਰਪਾ ਕਰਨ ਅਸੀਂ ਮਹਾਰਾਜ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ ਇਸ ਗੇਪਲੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ ਜੇਕਰ ਤੁਸੀਂ ਪ੍ਰੇਮ ਪਿਆਰ ਨਾਲ ਰੋਕ ਲੋਂਗੇ ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਆ ਨਹੀਂ ਤੇ ਫਿਰ ਮਹਾਰਾਜ ਕਿਰਪਾ ਕਰਨ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦੋਂ ਰੋਕ ਲਾਂਗੇ ਪਰ ਅਸੀਂ ਇਹ ਗੇਪਲੇਡ ਅੰਮ੍ਰਿਤਸਰ ਸਾਹਿਬ ਵਿਖੇ ਨਹੀਂ ਹੋਣ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ